ਵਿਖੇ ਕਿ ਕਿਸਾਨ ਲਾਲ ਸਿੰਘ ਨੇ ਬਿਨਾਂ ਅੱਗ ਲਗਾਏ ਦੋ ਨਵੰਬਰ ਨੂੰ ਠੇਕੇ ਤੇ ਲਈ ਹੋਈ ਜ਼ਮੀਨ ਦੇ ਵਿੱਚ ਛੇ ਏਕੜ ਕਣਕ ਦੀ ਬਿਜਾਈ ਕੀਤੀ ਸੀ। ਜਦੋਂ ਕਣਕ ਦੀ ਫਸਲ ਨੂੰ ਪਾਣੀ ਦੇਣ ਦੇ ਲਈ ਕਿਸਾਨ ਨੇ ਉੱਨੀ ਨਵੰਬਰ ਵਾਲੇ ਦਿਨ ਖੇਤ ਦੇ ਵਿੱਚ ਗੇੜਾ ਕੱਢਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਕਣਕ ਦੀ ਫਸਲ ਨੂੰ ਗੁਲਾਬੀ ਸੁੰਡੀ ਪੈਣ ਲੱਗ ਪਈ ਹੈ, ਕਿਉਂਕਿ ਅਜੇ ਕਣਕ ਨੂੰ ਪਹਿਲਾਂ ਪਾਣੀ ਹੀ ਲੱਗਣਾ ਸੀ। ਪਰ ਅੱਜ ਜਦੋਂ ਕਿਸਾਨ ਦੇ ਖੇਤ ਵਿੱਚ ਜਾ ਕੇ ਦੇਖਿਆ ਤਾਂ ਕਿਸਾਨ ਨੇ ਠੇਕੇ ਤੇ ਲਈ ਹੋਈ ਛੇ ਏਕੜ ਕਣਕ ਨੂੰ ਸੁੰਡੀ ਪੈ ਚੁੱਕੀ ਹੈ ਤੇ ਦੋ ਏਕੜ ਵਾਹਨ ਬਿਲਕੁਲ ਸਾਫ਼ ਕੀਤਾ ਹੋਇਆ। ਸੋ ਕਿਸਾਨ ਲਾਲ ਸਿੰਘ ਅਤੇ ਕਿਸਾਨ ਆਗੂ ਪ੍ਰਗਟ ਸਿੰਘ ਨੇ ਦੱਸਿਆ ਕਿ ਕਣਕ ਦੀ ਫਸਲ ਦੀ ਬਿਜਾਈ ਤੇ ਸੱਤਰ ਹਜ਼ਾਰ ਰੁਪਏ ਖਰਚਾ ਆ ਚੁੱਕਿਆ ਤੇ ਜੋ ਕਿ ਸਾਰਾ ਬਰਬਾਦ ਹੋ ਗਿਆ। ਹੁਣ ਜੇਕਰ ਕਿਸਾਨ ਦੁਬਾਰਾ ਕਣਕ ਦੀ ਬਿਜਾਈ ਕਰਦਾ ਹੈ ਤਾਂ ਇੰਨੀ ਰਕਮ ਦੁਬਾਰਾ ਖਰਚਣੀ ਪਵੇਗੀ। ਇਸ ਸੰਬੰਧੀ ਜਦੋਂ ਖੇਤੀਬਾੜੀ ਵਿਭਾਗ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਸਾਨ ਨੂੰ ਕਿਹਾ ਕਿ ਕੀਟਨਾਸ਼ਕ ਦਵਾਈਆਂ ਦੀ ਸਪਰੇਅ ਕੀਤੀ ਜਾਵੇ।
ਜੀ ਆਪਣੀ ਕਣਕ ਆ ਜਿਹੜੀ ਇਹ ਦੋ ਅਕਤੂਬਰ ਦੀ ਬੀਜੀ ਹੋਈ ਆ ਇਹ, ਤੇ ਹੁਣ ਇਹ ਸੁੰਡੀ ਕਾਰਨ ਸੁੱਕਣੀ ਸ਼ੁਰੂ ਹੋ ਗਈ ਹੈਗੀ। ਜਿੰਨੀ ਵੀ ਇਹ ਛੇ ਏਕੜ ਦੇ ਵਿੱਚ ਆਈ ਹੈ, ਸਾਰੀ ਜ਼ਮੀਨ ਠੇਕੇ ਤੇ ਆ। ਤੇ ਇਹ ਸਾਡੇ ਚਾਚਾ ਜੀ ਨੇ ਇਹਨਾਂ ਦੀ ਇਹ ਕਣਕ ਆ ਜ਼ਮੀਨ ਠੇਕੇ ਤੇ ਲਈ ਹੋਈ ਹੈਗੀ। ਇਹ ਇਹਨਾਂ ਨੂੰ ਮਾਹਿਰਾਂ ਨੂੰ ਹਾਲੇ ਹਾਲੇ ਅਸੀਂ ਕੋਈ ਗੱਲ ਕਰੀ ਨਹੀਂ ਹੈਗੀ। ਅਸੀਂ ਅਠਾਰਾਂ ਤਰੀਕ ਨੂੰ ਦੇਖਣੇ ਲੱਸਣ ਸ਼ੁਰੂ ਕਰੇ ਨੇ ਤੇ ਕਣਕ ਸ਼ੁਰੂ ਸੁੱਕਣੀ ਸ਼ੁਰੂ ਹੋ ਗਈ ਆ।
ਆ ਸੁੱਕ ਗਈ।
ਇਹ ਕਿੰਨੇ ਕੁ ਏਕੜਾਂ 'ਚ ਪ੍ਰੋਬਲਮ ਆ ਚੁੱਕੀ ਹੈ ਜੀ?
ਛੇ ਏਕੜ।
ਇਹ ਛੇ ਏਕੜ ਦਾ ਹੀ ਆ, ਹਾਲੇ ਆਂਢ ਗੁਆਂਢ ਦੇ ਵਿੱਚ ਹਾਲੇ ਦੇਖਦੇ ਰਹੇ ਅਸੀਂ।
ਹਾਂ,
ਤੇ ਇਹਦੇ ਨਾਲ ਕੀ ਨੁਕਸਾਨ ਹੋ ਰਿਹਾ ਜੀ ਤੁਹਾਡੇ?
ਨੁਕਸਾਨ ਕਣਕ ਸੁੱਕ ਰਹੀ ਆ, ਸੁੰਡੀ ਆ ਜੀ।
ਹਰੇਕ ਪਿੰਡ ਦੀ ਜੜ ਚ ਹੈ।
ਜਿਹੜਾ ਪੇਡਾ ਕਮਲ ਆ ਜਾਂਦਾ ਉਹਦੇ ਜੜ ਚ ਆਉਂਦੇ ਆ ਜੀ ਇਹ।
ਉਦੋਂ ਕਣਕ ਦੀ ਬਿੱਲ ਕਣਕ ਸੁੱਕਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਆਹ ਦੇਖੋ ਵਾਹਣ ਸਾਰਾ ਵਿਹਲਾ ਹੋ ਚੁੱਕਿਆ ਹੈਗਾ।
ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਦੇ ਜੀ?
ਮੰਗ ਜਾਂ ਤਾਂ ਸਾਨੂੰ ਕੋਈ ਇਹਦਾ ਹੱਲ ਦੱਬ- ਲੱਭੇ, ਜਾਂ ਸਿੱਧੀ ਬਿਜਾਈ ਅਸੀਂ ਕਰੀ ਹੈਗੀ, ਜਾਂ ਅਸੀਂ ਅੱਗ ਲਾ ਕੇ ਕਰਿਆ ਕਰਾਂਗੇ।
ਫਿਰ ਅਸੀਂ ਅੱਗ ਲਾ ਕੇ ਕਰਿਆ ਕਰਾਂਗੇ ਭਾਈ। ਇਹ ਜੀ ਦੋ ਅਕਤੂਬਰ ਦੀ ਬੀਜੀ ਹੋਈ ਆ ਕਣਕ। ਆ ਹੁਣ ਸੁੰਡੀ ਪੈ ਗਈ। ਇਸ ਤਾਂ ਉੱਨੀ ਉੱਨੀ ਤਰੀਕ ਤੋਂ ਦੇਖਣ ਲੱਗਿਆ ਇਹਨੂੰ ਪੱਟ ਕੇ, ਅੱਜ ਤੇਈ ਹੋ ਗਿਆ। ਦੇਖ ਲਓ ਹੁਣ ਕੀ ਹਾਲ ਕਰਿਆ, ਬਸ ਵਾਹਣ ਬਣ ਗਿਆ ਮੁੜ ਕੇ।
ਹਾਂ, ਜ਼ਮੀਨ ਜਿਹੜੀ ਆਪਣੇ ਠੇਕੇ ਤੇ ਘਰ ਦੀ ਹੈ ਜੀ?
ਠੇਕੇ ਤੇ ਹੀ ਲਈ ਹੋਈ ਆ ਜੀ।
ਕਿੰਨੇ ਥਾਂ ਹੈ ਜੀ?
ਛੇ ਏਕੜ ਹੈ ਜੀ।
ਕੀ ਰੇਟ ਨੂੰ ਲਈ?
ਅੱਸੀ ਹਜ਼ਾਰ ਨੂੰ ਕਿੱਲਾ ਜੀ।
ਜਿਹੜੀ ਹੁਣ ਬਿਜਾਈ ਹੋਈ ਹੈ ਕਣਕ ਦੀ, ਕਿੰਨਾ ਕੁ ਖਰਚਾ ਆ ਚੁੱਕਿਆ ਜੀ ਉਹਦੇ?
ਤਰਕੀ ਤਕਰੀਬਨ ਸੱਤਰ ਹਜ਼ਾਰ ਵਾਂਗੂ ਲੱਗਾ, ਸੱਤਰ ਪਝੱਤਰ ਹਜ਼ਾਰ।
ਹਾਂ, ਤਕਰੀਬਨ ਅਗਰ ਗੱਲ ਕਰੀਏ ਤੇ ਕਦੋਂ ਤੁਹਾਨੂੰ ਸੁੰਡੀ ਬਾਰੇ ਪਤਾ ਲੱਗਿਆ ਤੇ ਕਦੋਂ ਧਿਆਨ ਚ ਆਈ?
ਇਹ ਸਾਨੂੰ ਜੀ ਉੱਨੀ ਤਰੀਕ ਨੂੰ ਜਦ ਉੱਪਰੋਂ ਕਣਕ ਸੁੱਕਣੀ ਸ਼ੁਰੂ ਹੋ ਗਈ, ਉਦੋਂ ਅਸੀਂ ਨੇ ਹੇਠੋਂ ਜੜਾ ਪੱਟ ਕੇ ਦੇਖਿਆ ਨੇ, ਆਹ ਸੁੰਡੀ ਲਿਕੜਦੀ ਆ ਜਿਹੜੀ ਆਹ ਰੰਗ ਦੀ ਆ, ਭੂਰੇ ਰੰਗ ਦੀ।
ਇਹਦੇ ਨਾਲ ਕੀ ਨੁਕਸਾਨ ਹੋ ਰਿਹਾ ਜੀ ਕਣਕ ਨੂੰ?
ਇਹ ਪੇਡਾ ਸੁੱਕ ਜਾਂਦਾ ਜੀ, ਪੌਦਾ ਬਿਲਕੁਲ ਖਤਮ ਹੋ ਜਾਂਦਾ।
ਕੋਈ ਸਪਰੇਅ ਵਗੈਰਾ ਹਾਲੇ ਤੱਕ ਨਹੀਂ ਕਰੀ ਜੀ?
ਨਾ ਜੀ, ਗੁੱਲੀ ਡੰਡੇ ਦੀ ਤਾਂ ਤੀਜੇ ਦਿਨ ਕਰਤੀ ਜਿਹੜੀ ਕਰਾਉਂਦੇ ਨੇ ਜੀ।
ਹੂੰ।
ਬਾਕੀ ਆ ਹੁਣ ਪਾਣੀ ਲਾ ਕੇ ਕਹਿੰਦੇ ਨੇ ਕਲੋਰੋ ਪਾਓ, ਉਦੋਂ ਤਾਂ ਇਹ ਇਹਨਾਂ ਊਈਂ ਵਾਹਣ ਬਣ ਜਾਣਾ।
ਅਗਰ ਜੇ ਦੁਬਾਰਾ ਬਿਜਾਈ ਕਰੀਏ ਤਾਂ ਕਿੰਨਾ ਕੁ ਚਿਰ ਲੱਗ ਜਾਣਾ ਤਿਆਰ ਹੋਣ ਨੂੰ?
ਇਹ ਤਾਂ ਜੀ ਹੁਣ ਰੌ- ਹੁਣ ਦੀ ਕਣਕ ਰਮੀ ਹੋਈ ਤਾਂ ਰੌਣੀ ਮਹੀਨੇ ਨੂੰ ਬੱਤ ਆਊ।
ਇਹ ਲਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਸਰਕਾਰ?
ਪ੍ਰਸ਼ਾਸਨ ਇਹਦਾ ਹੱਲ ਦੱਸੇ ਸਾਨੂੰ ਕੋਈ, ਜਿਵੇਂ ਅੱਗ ਲਾਉਣ ਤੋਂ ਰੋਕਦੇ ਨੇ ਸਾਨੂੰ, ਇਹਦਾ ਹੱਲ ਤਾਂ ਕੱਢ ਕੇ ਦੇਣ ਕੋਈ।
ਤੇ।